ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਬਿਕਰਮੀ ਸੋਲਾਂ ਸੌ ਬਿਆਲੀ ਦੇ ਵਿੱਚ ਚੌਧਰੀ ਤੀਰਥ ਭਾਈ ਮੰਝ ਜੀ ਚੱਕ ਗੁਰੂ ਰਾਮਦਾਸ ਵਿੱਚ ਗੁਰੂ ਦੇ ਦਰਸ਼ਨਾਂ ਕਰਨ ਵਾਸਤੇ ਆਏ। ਜਿਸ ਵੇਲੇ ਗੁਰੂ ਦੇ ਦਰਸ਼ਨ ਕੀਤੇ ਤੇ ਮਨ ਵਿੱਚ ਬੜਾ ਉਤਸ਼ਾਹ ਪੈਦਾ ਹੋਇਆ। ਸਿੱਖਾਂ ਨੂੰ ਦੇਖਿਆ, ਸਿੱਖ ਗੁਰੂ ਦੇ ਤਿਆਰ ਪਰ ਤਿਆਰ, ਸੇਵਾ ਦੇ ਵਿੱਚ ਨਿਪੁੰਨ, ਤਿਆਰ ਪਰ ਤਿਆਰ ਸ਼ਰਧਾ ਦੇ ਵਿੱਚ ਤੇ ਗੁਰੂ ਦੇ ਆਗਿਆਕਾਰ ਸਿੱਖ ਦੇਖੇ, ਸ਼ਰਧਾ ਉਪਜੀ। ਤੇ ਭਾਈ ਮੰਝ ਉਹ ਵੀ ਗੁਰੂ ਦੇ ਚਰਨਾਂ ਵਿੱਚ ਗਏ, ਜਾ ਕੇ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਆਪਣੇ ਇਹਨਾਂ ਸਿੱਖਾਂ ਵਾਂਗ ਸਿੱਖ ਬਣਾ ਲਓ, ਸਿੱਖੀ ਬਖਸ਼ ਦਿਓ। ਸਤਿਗੁਰੂ ਨਾ ਬੋਲੇ। ਤੇ ਭਾਈ ਮੰਝ ਨੇ ਫਿਰ ਤੀਰ ਗੁਰੂ ਜੀ ਦੇ ਪਵਿੱਤਰ ਚਰਨਾਂ ਨੂੰ ਪਕੜ ਕੇ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਇਹਨਾਂ ਸਿੱਖਾਂ ਵਾਂਗ ਸਿੱਖ ਬਣਾ ਲਓ। ਇਹ ਸਤਿਗੁਰਾਂ ਨੇ ਕਿਹਾ, ਭਾਈ ਮੰਝ, ਦੋ ਪਾਸੇ ਲੱਗਿਆਂ ਸਫਲਤਾ ਨਹੀਂ ਮਿਲਦੀ। ਇੱਕ ਪਾਸੇ ਤੋਂ ਤੂੰ ਸਖੀ ਸਰਵਰ ਦੀ ਸਮਾਧ ਕਬਰ ਘਰ ਵਿੱਚ ਬਣਾਈ, ਉਸ ਦਾ ਪੁਜਾਰੀ ਹੈ, ਉਹਦੀ ਪੂਜਾ ਕਰਦਾ, ਦੂਜੇ ਬੰਨੇ ਸਿੱਖੀ ਭਾਲਦਾ। ਇਸ ਵਾਸਤੇ ਭਾਈ ਮੰਝ ਨੇ ਕਿਹਾ, ਸੱਚੇ ਪਾਤਸ਼ਾਹ ਜੇ ਮੇਰੇ ਉੱਤੇ ਕਿਰਪਾ ਕਰ ਦਿਓ, ਤੁਸੀਂ ਮੈਨੂੰ ਬਚਨ ਦਿਓ, ਮੇਰੇ ਤੇ ਕਿਰਪਾ ਕਰੋ, ਮੈਂ ਅੱਜ ਹੀ ਸਾਰਾ ਕੁਝ ਛੱਡ ਦਿੰਦਾ ਹਾਂ, ਅੱਜ ਹੀ ਸਾਰਾ ਕੁਝ ਛੱਡ ਦਿੰਦਾ ਹਾਂ। ਭਾਈ ਮੰਝ ਨੇ ਜਦੋਂ ਸਤਿਗੁਰਾਂ ਦੀ ਇਹ ਖੁਸ਼ੀ ਪ੍ਰਾਪਤ ਕੀਤੀ, ਸਤਿਗੁਰਾਂ ਨੇ ਕਿਹਾ, ਭਾਈ ਮੰਝ, ਜੇ ਤੂੰ ਇੱਕ ਪਾਸੇ ਗੁਰੂ ਨਾਨਕ ਦੀ ਪਾਵਨ ਪਵਿੱਤਰ ਚਲਾਈ ਹੋਈ ਸਿੱਖੀ ਦੇ ਵਿੱਚ ਆਉਣਾ ਹੈ ਤੇ ਹੋਰ ਸਭ ਕੁਝ ਛੱਡ ਦੇ, ਘਰ ਆਪਣਾ ਸਾਫ਼ ਕਰ, ਹਿਰਦਾ ਰੂਪੀ ਘਰ ਵੀ ਸਾਫ਼ ਕਰ, ਤੇ ਇੱਧਰ ਗੁਰੂ ਨਾਨਕ ਦੀ ਕਿਰਪਾ ਹੋ ਜਾਏਗੀ। ਉਸ ਵੇਲੇ ਭਾਈ ਮੰਝ ਜੀ ਆਪਣੇ ਘਰ ਪਿੰਡ ਮੰਝਕੀ ਗਏ। ਮੰਝਕੀ ਵਿੱਚ ਜਾ ਕੇ ਆਪਣੇ ਪਰਿਵਾਰ ਨੂੰ ਮਿਲੇ, ਜਿੱਥੇ ਭਾਈ ਮੰਝ ਦੀ ਘਰਵਾਲੀ, ਇੱਕ ਧੀ ਤੇ ਇੱਕ ਪੁੱਤਰ। ਉਹਨਾਂ ਨੂੰ ਜਿਸ ਵੇਲੇ ਕਿਹਾ, ਜਾ ਕੇ ਆਪਣੀ ਘਰਵਾਲੀ ਨੂੰ ਕਿਹਾ ਕਿ ਹਥੌੜਾ ਕਹੀ ਲਿਆਓ ਤੇ ਟੋਕਰੀਆਂ ਲਿਆਓ। ਉਹਨਾਂ ਲਿਆਂਦੀਆਂ। ਸਾਰੀ ਕਬਰ ਜਿਹੜੀ ਘਰ ਵਿੱਚ ਸੀ ਉਹਨੂੰ ਢਾਹ ਕੇ ਟੋਕਰੀਆਂ ਦੇ ਨਾਲ ਢੋ ਕੇ ਪਿੰਡੋਂ ਬਾਹਰ-ਬਾਹਰ ਸੁੱਟ ਦਿੱਤਾ ਤੇ ਉੱਥੇ ਪੋਚਾ ਫੇਰ ਦਿੱਤਾ। ਸਾਧ ਸੰਗਤ ਜੀ, ਇਸ ਵਿੱਚ ਸਾਰਾ ਹੀ ਪਰਿਵਾਰ ਬੜਾ ਖੁਸ਼ ਸੀ।
ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਭਾਈ ਮੰਝ ਜੀ ਆਪ ਅਗਲੇ ਦਿਨ ਸੁਬਾਈ ਚੱਲਦੇ ਉੱਥੋਂ ਚੱਲਦੇ ਚੱਲਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਚੱਕ ਗੁਰੂ ਰਾਮਦਾਸ ਵਿੱਚ ਪਹੁੰਚ ਗਏ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਹ ਕਿਰਪਾ ਕੀਤੀ ਕਿ ਉਹਨਾਂ ਦੇ ਮਨ ਵਿੱਚ ਸ਼ਰਧਾ ਭਾਵਨਾ ਬਣਾਉਣੀ ਤੇ ਪਰਪੱਕ ਉਸ ਨੂੰ ਸਿੱਖੀ ਵਿੱਚ ਲਿਆਉਣਾ, ਕਿਉਂਕਿ ਜਦੋਂ ਵੀ ਤਰਖਾਣ ਲੱਕੜੀ ਨੂੰ ਘੜਦਾ ਹੈ ਤੇ ਉਹ ਉਹਦਾ ਦੋਖੀ ਦੁਸ਼ਮਣ ਨਹੀਂ ਹੁੰਦਾ, ਲੱਕੜੀ ਨੂੰ ਘੜ ਘੜ ਕੇ ਬੜੇ ਪਿਆਰ ਦੇ ਨਾਲ ਉਹਦੀ ਕੀਮਤ ਵਧਾਉਂਦਾ ਹੈ। ਉਸ ਲੱਕੜੀ ਨੂੰ ਘੜ ਕੇ ਜਦੋਂ ਕੋਈ ਔਜ਼ਾਰ ਜਾਂ ਕੋਈ ਚੀਜ਼ ਬਣਾਉਂਦਾ ਹੈ, ਉਹਦੀ ਕੀਮਤ ਦੁੱਗਣੀ ਚੌਗੁਣੀ ਹੋ ਜਾਂਦੀ ਹੈ। ਇਸ ਵਾਸਤੇ ਗੁਰੂ ਜੀ ਉਸਦੇ ਮਨ ਨੂੰ ਇਕਾਗਰ ਕਰਨ ਵਾਸਤੇ ਬੜੀ ਪ੍ਰੀਖਿਆ ਕੀਤੀ। ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਸਿੱਖੀ ਸਿਦਕ ਦਿੱਤਾ ਤੇ ਨਾਲ ਹੀ ਉਹਦੇ ਮਨ ਵਿੱਚ ਜਿਹੜਾ ਵੀ ਕੋਈ ਸਿੱਖ ਮਿਲਦਾ ਉਹਦੇ ਕੋਲੋਂ ਗੁਰਬਾਣੀ ਦੇ ਸ਼ਬਦ ਪੁੱਛਦਾ, ਪੰਕਤੀਆਂ ਪੁੱਛਦਾ ਤੇ ਉਸ ਪੰਕਤੀ ਦੇ ਅਰਥ ਭਾਵ ਪੁੱਛਦਾ ਤੇ ਉਹਨਾਂ ਅਰਥਾਂ ਭਾਵ ਨੂੰ ਆਪਣੇ ਮਨ ਵਿੱਚ ਵਸਾਉਂਦਾ ਤੇ ਦਿਨੋਂ ਦਿਨ ਦਿਨੋਂ ਦਿਨ ਉਸ ਭਾਈ ਮੰਝ ਦੇ ਮਨ ਵਿੱਚ ਇਹ ਗੁਰੂ ਪਾਤਸ਼ਾਹ ਦੀ ਸਿੱਖੀ ਦੀ ਸ਼ਰਧਾ ਵੱਧਦੀ ਜਾਂਦੀ। ਫਿਰ ਭਾਈ ਮੰਝ ਆਪਣੇ ਘਰ ਗਿਆ ਤੇ ਲੋਕਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਭਾਈ ਮੰਝ ਨੇ ਸਖੀ ਸਰਵਰ ਦੀ ਕਬਰ ਜਿਹੜੀ ਬਣੀ ਘਰ ਵਿੱਚ ਢਾਹ ਦਿੱਤੀ ਹੈ ਤੇ ਉਸ ਨੂੰ ਪਿੰਡੋਂ ਬਾਹਰ ਸੁੱਟ ਦਿੱਤਾ ਹੈ। ਉੱਥੇ ਜਿਸ ਵੇਲੇ ਪੰਚਾਇਤ ਇਕੱਠੀ ਹੋਈ, ਉਹਨਾਂ ਨੇ ਫੈਸਲਾ ਲਿਆ ਕਿ ਭਾਈ ਮੰਝ ਦੇ ਨਾਲ ਕੋਈ ਵਰਤਾਅ ਨਹੀਂ ਰੱਖਣਾ, ਰੋਟੀ ਬੇਟੀ ਦਾ, ਆਵਾਜਾਈ ਦਾ, ਲੈਣ ਦੇਣ ਦਾ ਕੋਈ ਵਰਤਾਅ ਨਹੀਂ ਰੱਖਣਾ, ਇਹ ਸਾਡੇ ਵਿੱਚੋਂ ਛੇਕਿਆ ਗਿਆ ਹੈ। ਤੇ ਭਾਈ ਮੰਝ ਨੂੰ ਬੁਲਾਇਆ ਤੇ ਭਾਈ ਮੰਝ ਜੀ ਨੇ ਕਿਹਾ, ਇਹ ਚੰਗਾ ਕੀਤਾ ਹੈ, ਤੁਸੀਂ ਚੰਗਾ ਕੀਤਾ ਹੈ, ਜਿੰਨਾ ਚਿਰ ਤੁਹਾਡੇ ਨਾਲ ਨਿਭੀ ਉਹ ਮੈਂ ਨਿਭਾਈ ਹੈ, ਪਰ ਹੁਣ ਤੁਸੀਂ ਮੈਨੂੰ ਛੇਕਿਆ ਇੱਧਰਲੇ ਪਾਸਿਓਂ ਤੇ ਮੈਂ ਹੁਣ ਗੁਰੂ ਦੇ ਨਾਲ ਪਰਪੱਕ ਹੋ ਗਿਆ ਹਾਂ। ਸੱਚੇ ਪਾਤਸ਼ਾਹ ਦੀ ਕਿਰਪਾ ਜਿਹਦੇ ਨਾਲ ਆਪਣੇ ਸਿੱਖ ਨੂੰ ਉਹ ਪਰਖ ਕੇ ਆਪਣੇ ਚਰਨਾਂ ਦੇ ਨਾਲ ਜੋੜਨਾ ਸੀ। ਹੁਣ ਜਿਹੜੀਆਂ ਮੱਝਾਂ ਗਾਵਾਂ ਸੀ, ਦੋ ਮਹੀਨਿਆਂ ਦੇ ਵਿੱਚ ਉਹ ਸਾਰੀਆਂ ਹੀ ਵਾਰੀ-ਵਾਰੀ ਵਾਰੀ-ਵਾਰੀ ਕਰਕੇ ਸਾਰੇ ਮਾਲ ਡੰਗਰ ਮਰ ਗਏ। ਇੱਕ ਬਹੁਤ ਸੋਹਣੀ ਘੋੜੀ ਸੀ, ਉਹ ਵੀ ਮਰ ਗਈ ਤੇ ਘਰ ਖਾਲੀ ਹੋ ਗਿਆ। ਜੋ ਕਮਾਈ ਫਸਲ ਦੀ ਆਉਣੀ ਸੀ ਉਹ ਵੀ ਹੌਲੀ-ਹੌਲੀ ਬੰਦ ਹੋ ਗਈ। ਜਦੋਂ ਕਮਾਈ ਨਾ ਕੀਤੀ, ਕੁਝ ਬੀਜਿਆ, ਦੇਖਿਆ ਭਾਲ ਨਾ ਕੀਤੀ, ਉਹ ਵੀ ਕਮਾਈ ਆਉਣੋਂ ਬੰਦ ਹੋ ਗਈ। ਹੁਣ ਪਿੰਡ ਵਾਲਿਆਂ ਨੇ ਆਉਣਾ ਸੀ ਕਿ ਇਕੱਠੇ ਹੋ ਕੇ ਇਹਨੂੰ ਪਿੰਡ ਵਿੱਚੋਂ ਕੱਢ ਦਿੱਤਾ ਜਾਵੇ।
ਭਾਈ ਮੰਝ ਨੂੰ ਉਹਨਾਂ ਦੀ ਲੜਕੀ ਨੇ ਕਿਹਾ, ਪਿਤਾ ਜੀ, ਪਿੰਡ ਵਿੱਚ ਚਰਚਾ ਹੋ ਰਹੀ ਹੈ ਕਿ ਭਾਈ ਮੰਝ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦੇਣਾ ਹੈ। ਭਾਈ ਮੰਝ ਜੀ ਕਹਿੰਦੇ, ਕੋਈ ਗੱਲ ਨਹੀਂ, ਅਸੀਂ ਤਾਂ ਅੱਗੇ ਤਿਆਰ ਹਾਂ। ਭਾਈ ਮੰਝ ਨੇ ਆਪਣੀ ਘਰਵਾਲੀ ਨੂੰ ਕਿਹਾ, ਭਗਵਾਨ ਨੇ ਥੋੜੇ ਜਿਹੇ ਜੋ ਲੋੜ ਅਨੁਸਾਰ ਕੱਪੜੇ ਆਪਣੇ ਬੰਨ ਲਓ ਤੇ ਤਿਆਰੀ ਕਰ ਲਓ, ਪਿੰਡ ਵਾਲਿਆਂ ਨੂੰ ਆਪਾਂ ਨੂੰ ਕੱਢਣਾ ਹੈ, ਆਪਾਂ ਨੂੰ ਦੇਰ ਨਾ ਲੱਗੇ ਜਾਣ ਵਿੱਚ। ਤੇ ਭਾਈ ਮੰਝ ਦੀ ਘਰਵਾਲੀ ਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਆਪਣੇ ਕੱਪੜੇ ਬਸਤਰ ਤਿਆਰ ਕਰਕੇ ਰੱਖੇ, ਬੰਨ ਕੇ ਰੱਖੇ ਹੋਏ ਐ, ਕੋਈ ਦੇਰ ਨਹੀਂ ਹੈ। ਉਹ ਕੱਪੜੇ ਕਿਹੜੇ ਸੀ? ਸੇਵਾ ਤੇ ਸਿਮਰਨ, ਸੇਵਾ ਤੇ ਸਿਮਰਨ। ਸਿਮਰਨ ਸਿਮਰਨ ਜਿਹੜੀ ਮਨ ਦੇ ਕੱਪੜੇ ਐ, ਮਨ ਨੂੰ ਢੱਕਣ ਵਾਲੇ, ਤੇ ਸੇਵਾ ਤਨ ਨੂੰ ਢੱਕਣ ਵਾਲੀ, ਇਹ ਬਸਤਰ ਪੁਸ਼ਾਕਾਂ ਹਨ। ਸੋ ਇਸੇ ਤਰ੍ਹਾਂ ਹੀ ਕਰਦੇ ਸਾਧ ਸੰਗਤ, ਜਦੋਂ ਪਿੰਡ ਵਾਲਿਆਂ ਨੇ ਕਿਹਾ, ਬਾਹਰ ਚਲੇ ਗਏ, ਪਿੰਡ ਛੱਡ ਦਿੱਤਾ, ਜਾ ਕੇ ਹੋਰ ਕਿਸੇ ਪਿੰਡ ਵਿੱਚ ਛੰਨ ਬਣਾ ਕੇ ਉੱਥੇ ਪਰਿਵਾਰ ਰਹਿਣ ਲੱਗਾ। ਤੇ ਭਾਈ ਮੰਝ ਬਾਹਰੋਂ ਘਾਹ ਖਰੋਚ ਕੇ ਲਿਆਉਂਦੇ ਤੇ ਉਹ ਵੇਚ ਕੇ ਆਪਣਾ ਗੁਜ਼ਾਰਾ ਕਰਦੇ। ਉਧਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਿੱਖ ਨੂੰ ਦੇਖਿਆ ਕਿ ਉਹਦੀ ਨਿਹਚਾ ਤੇ ਸ਼ਰਧਾ ਬਣ ਚੁੱਕੀ ਹੈ, ਘਰ ਵੀ ਬਰਬਾਦ ਹੋ ਗਿਆ, ਮਾਲ ਡੰਗਰ ਵੀ ਨਾ ਰਿਹਾ, ਘੋੜੀ ਬੜੀ ਕੀਮਤੀ ਸੀ ਉਹ ਵੀ ਨਾ ਰਹੀ, ਪੈਲੀ ਪੱਠਾ ਵੀ ਨਹੀਂ ਰਿਹਾ, ਉਹ ਵੀ ਫਸਲ ਨਹੀਂ ਆਉਂਦੀ ਜਿੰਨਾ ਚਿਰ ਬੀਜੀਏ ਵਾਹੀਏ ਨਾ, ਉਹ ਨਹੀਂ ਆਉਂਦੀ। ਇਸੇ ਤਰ੍ਹਾਂ ਹੀ ਪਿੰਡ ਦੇ ਵੀ ਸਾਰੇ ਵਰਖਲਾਫ ਹੋ ਗਏ, ਉਹਨਾਂ ਨੇ ਕੱਢ ਦਿੱਤਾ ਹੈ, ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਧ ਸੰਗਤ ਜੀ ਪੱਤਰਕਾ ਲਿਖੀ ਤੇ ਇੱਕ ਮੇਵੜੇ ਨੂੰ ਦੇ ਕੇ ਤੋਰ ਦਿੱਤਾ, ਜਾਓ ਭਾਈ ਮੰਝ ਦੇ ਕੋਲ ਜਾ ਕੇ ਉਸ ਨੂੰ ਇਹ ਪੱਤਰਕਾ ਦਿਓ, ਇਹ ਹੁਕਮਨਾਮਾ ਦਿਓ, ਪਰ ਪਹਿਲਾਂ ਵੀਹ ਰੁਪਈਏ ਲੈਣੇ ਆ, ਫੇਰ ਇਹ ਹੁਕਮਨਾਮਾ ਦੇਣਾ। ਜਿਸ ਵੇਲੇ ਪਹੁੰਚਦਾ ਪਹੁੰਚਦਾ ਮੇਵੜਾ ਭਾਈ ਮੰਝ ਦੇ ਕੋਲ ਗਿਆ ਤੇ ਉਹਨਾਂ ਨੇ ਕਿਹਾ, ਬਾਹਰ ਘਾਹ ਖਰੋਚਣ ਵਾਸਤੇ ਗਿਆ, ਇਸ ਸਾਈਡ ਨੂੰ ਗਿਆ, ਉਧਰ ਹੀ ਚਲੇ ਗਿਆ, ਬਾਹਰ ਖੇਤ ਵਿੱਚ ਜਾ ਕੇ ਲੱਭ ਲਿਆ। ਤੇ ਮੇਵੜਾ ਜਿਸ ਵੇਲੇ ਦੇਖਦਾ ਹੈ, ਭਾਈ ਜੀ ਸੁਰਤੀ ਲੱਗੀ ਹੋਈ ਹੈ, ਇੱਕ ਮਨ, ਕੋਈ ਨਹੀਂ ਪਤਾ ਇੱਧਰ ਕੌਣ ਆਇਆ, ਇੱਧਰ ਕੌਣ ਆਇਆ, ਘਾਹ ਖਰੋਚੀ ਜਾਂਦੇ ਆ ਤੇ ਲਿਵ ਸੁਰਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਲੱਗੀ ਹੋਈ ਹੈ। ਸਾਧ ਸੰਗਤ ਜੀ, ਜਿਸ ਵੇਲੇ ਘਾਹ ਦਾ ਰੁੱਗ ਭਰਿਆ, ਪਿੱਛੇ ਸੁੱਟਣ ਲੱਗਿਆ ਦੇਖਿਆ ਤੇ ਅੱਗੇ ਬੰਦਾ ਖੜਾ ਹੈ ਗੁਰਸਿੱਖ। ਉਸ ਵੇਲੇ ਛੇਤੀ ਉੱਠਿਆ, ਦੋਵੇਂ ਹੱਥ ਜੋੜੇ, ਸੀਸ ਝੁਕਾਇਆ ਤੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਕਿਹਾ, ਤੁਸੀਂ ਕੌਣ ਜੇ? ਗੁਰੂ ਦੇ ਸਿੱਖ ਦਿਸਦੇ ਹੋ। ਉਸਨੇ ਕਿਹਾ, ਜੀ ਮੈਂ ਹੁਕਮਨਾਮਾ ਲੈ ਕੇ ਆਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ। ਧੰਨਵਾਦ, ਧੰਨ ਭਾਗ ਕਹੇ ਆਪਦੇ ਕਿ ਮੈਨੂੰ ਨਾਚੀਜ਼ ਜਿਹੇ ਇਨਸਾਨ ਨੂੰ ਸਤਿਗੁਰਾਂ ਨੇ ਯਾਦ ਕੀਤਾ। ਪਰ ਮੇਵੜੇ ਨੂੰ ਦੋਵੇਂ ਹੱਥ ਜੋੜ ਕੇ ਕਿਹਾ, ਮੁੱਖ ਕਰਕੇ ਕਿਹਾ, ਲਿਆਓ ਜੀ ਗੁਰੂ ਜੀ ਦਾ ਹੁਕਮਨਾਮਾ ਦਿਓ।
ਪਰ ਸਿੱਖ ਨੇ ਕਿਹਾ, ਹੁਕਮਨਾਮਾ ਗੁਰੂ ਜੀ ਦਾ ਹੁਕਮ ਹੈ, ਪਹਿਲਾਂ ਵੀਹ ਰੁਪਈਏ ਲੈ ਕੇ ਫੇਰ ਦੇਣਾ। ਅਖੀਰ ਉੱਥੋਂ ਚੱਲ ਪਏ ਨੇ, ਪੰਡ ਵੀ ਬੰਨ੍ਹ ਕੇ ਸਿਰ ਤੇ ਰੱਖ ਲਈ, ਘਰ ਆ ਗਏ। ਜੋ ਮੇਵੜਾ ਆਇਆ ਸੀ ਉਹਦੀ ਸੇਵਾ ਕੀਤੀ ਤੇ ਘਰ ਦੀ ਨੂੰ ਵੀ ਸਾਰੇ ਪਰਿਵਾਰ ਨੂੰ ਦੱਸਿਆ। ਸਾਧ ਸੰਗਤ, ਗੁਰੂ ਦਾ ਹੁਕਮ ਵਾਸਤੇ ਭਾਈ ਮੰਝ ਦੀ ਘਰਵਾਲੀ ਨੇ ਕਿਹਾ, ਲਓ ਜੀ ਮੈਂ ਹੁਣੇ ਵੀਹ ਰੁਪਈਏ ਲੈ ਕੇ ਆਈ। ਸੇਠ ਦੇ ਕੋਲ ਗਈ, ਸੇਠ ਨੂੰ ਵਿਖਿਆ ਦੱਸੀ, ਕਿਉਂਕਿ ਜਿਹੜੇ ਸੇਠ ਹੁੰਦੇ ਸੀ ਨਾ ਪਹਿਲਾਂ, ਉਹ ਵਿਆਜੀ ਪੈਸੇ ਦੇਣ ਗਿੱਝੇ ਹੋਏ, ਐਵੇਂ ਕੌਣ ਦੇਵੇ। ਉਹਨੂੰ ਬੇਨਤੀ ਕੀਤੀ ਵੀ ਗੁਰੂ ਦਾ ਸਿੱਖ ਆਇਆ, ਗੁਰੂ ਦੇ ਵਾਸਤੇ ਵੀਹ ਰੁਪਈਏ ਇਹ ਦਰਸ਼ਨੀ ਮੋਖ ਭੇਜਣੇ। ਉਸਨੇ ਕਿਹਾ ਨਹੀਂ। ਸਾਧ ਸੰਗਤ ਜੀ, ਭਾਈ ਮੰਝ ਦੀ ਘਰਵਾਲੀ ਨੇ ਕਿਹਾ ਕਿ ਤੁਸੀਂ ਵੀਹ ਰੁਪਈਏ ਦੇ ਦਿਓ, ਮੇਰੀ ਲੜਕੀ ਚਾਲੀ ਦਿਨ ਤੁਹਾਡਾ ਕੰਮ ਕਰੇਗੀ। ਤੇ ਉਸਨੇ ਵੀਹ ਰੁਪਈਏ ਦੇ ਦਿੱਤੇ, ਲਿਆ ਕੇ ਉਸ ਮੇਵੜੇ ਨੂੰ ਦਿੱਤੇ। ਉਹਨਾਂ ਹੁਕਮਨਾਮਾ ਦਿੱਤਾ, ਹੁਕਮਨਾਮਾ ਲਿਆ, ਸਿਰ ਮੱਥੇ ਤੇ ਰੱਖਿਆ ਔਰ ਦਰਸ਼ਨ ਕੀਤੇ, ਨਮਸਕਾਰਾਂ ਕੀਤੀਆਂ ਤੇ ਗੁਰੂ ਅਰਜਨ ਦੇਵ ਜੀ ਦਾ ਧੰਨਵਾਦ ਕੀਤਾ। ਸਾਧ ਸੰਗਤ ਜੀ, ਉਦੋਂ ਬਾਅਦ ਫਿਰ ਥੋੜ੍ਹੇ ਜਿਹੇ ਸਮੇਂ ਬਾਅਦ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੁਕਮਨਾਮਾ ਭੇਜਿਆ ਤੇ ਕਿਹਾ, ਇਹਦੇ ਵੀ ਵੀਹ ਰੁਪਈਏ ਦਰਸ਼ਨੀ ਮੋਖ ਪਹਿਲਾਂ ਲੈ ਕੇ ਹੁਕਮਨਾਮਾ ਦੇਣਾ ਹੈ। ਉਹ ਵੀ ਪਹੁੰਚ ਗਿਆ। ਸਾਧ ਸੰਗਤ ਜੀ, ਜਿਸ ਵੇਲੇ ਪੈਸੇ ਕੋਲ ਨਹੀਂ ਸੀ ਤੇ ਉਸ ਵੇਲੇ ਭਾਈ ਮੰਝ ਦੀ ਘਰਵਾਲੀ ਨੇ ਦੋਵੇਂ ਹੱਥ ਜੋੜੇ ਤੇ ਕਿਹਾ, ਮੈਂ ਜੀ ਹੁਣੇ ਹੀ ਵੀਹ ਰੁਪਈਏ ਲੈ ਕੇ ਆਉਂਦੀ ਹਾਂ। ਉਸੇ ਸੇਠ ਕੋਲ ਗਈ, ਸੇਠ ਨੂੰ ਜਾ ਕੇ ਬੇਨਤੀ ਕੀਤੀ। ਸੇਠ ਨੇ ਕਿਹਾ, ਤੁਹਾਡੀ ਬੇਟੀ ਇੰਨਾ ਕੰਮ ਕਰਦੀ, ਜਿੰਨਾ ਕਰਨਾ ਉਹਦੇ ਦੁੱਗਣਾ ਕਰਦੀ ਹੈ, ਤੇ ਫਿਰ ਦੁੱਗਣੀ ਉਹਨੂੰ ਕਮਾਈ ਦੇ ਮਿਹਨਤ ਦੇਣੀ ਹੈ। ਵੀਹ ਰੁਪਈਏ ਤੁਹਾਨੂੰ ਦਿੱਤੇ, ਵੀਹ ਹੋਰ ਬਣਦੇ ਹੈ, ਇਹ ਕੰਮ ਜ਼ਿਆਦਾ ਕਰਦੀ ਹੈ। ਤੇ ਇਸ ਵੇਲੇ ਭਾਈ ਮੰਝ ਦੀ ਘਰਵਾਲੀ ਨੇ ਕਿਹਾ, ਗੁਰੂ ਦਾ ਸਿੱਖ ਉਹ ਹੈ ਜਿਹੜਾ ਕੰਮ ਚੋਰ ਨਾ ਹੋਵੇ, ਕੰਮ ਚੋਰ ਨਾ ਹੋਵੇ, ਬੇਈਮਾਨੀ ਨਾ ਕਰੇ, ਕੰਮ ਜੋ ਕਰਨਾ ਮਨ ਤਨ ਲਾ ਕੇ ਕੰਮ ਕਰੇ। ਇਸ ਵਾਸਤੇ ਮੇਰੀ ਬੇਟੀ ਇੱਥੇ ਕੰਮ ਕਰਦੀ ਹੈ, ਇਹਦੀ ਹਾਜ਼ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਲੰਗਰਾਂ ਵਿੱਚ ਲੱਗ ਰਹੀ ਹੈ। ਇਸ ਵਾਸਤੇ ਉਸਨੇ ਉਹਦੇ ਵੀਹ ਰੁਪਈਏ ਲੈਣੇ ਮਨਾ ਕਰ ਦਿੱਤੇ ਤੇ ਕਿਹਾ ਕਿ ਅਸੀਂ ਸੱਚੀ ਸੁੱਚੀ ਸੇਵਾ ਦੇ ਵਿੱਚੋਂ ਗੁਰੂ ਦੀ ਦਰਸ਼ਨੀ ਮੋਖ ਦੇਣੀ ਹੈ ਤੇ ਇਹਦੇ ਬਦਲੇ ਚਾਲੀ ਦਿਨ ਮੈਂ ਵੀ ਤੁਹਾਡੀ ਮਿਹਨਤ ਕਰਾਂਗੀ, ਜੋ ਕੰਮ ਕਰਨਾ ਕਰਾਂਗੀ, ਤੇ ਉਹਦੇ ਬਦਲੇ ਮੈਨੂੰ ਵੀਹ ਰੁਪਈਏ ਦੇ ਦਿਓ। ਸਾਧ ਸੰਗਤ ਜੀ, ਉਹ ਵੀਹ ਰੁਪਈਏ ਲੈ ਕੇ ਆਈ, ਹੁਕਮਨਾਮਾ ਗੁਰੂ ਜੀ ਦਾ ਭਾਈ ਮੰਝ ਦੇ ਹੱਥ ਤੇ ਰੱਖਿਆ ਤੇ ਉਹਦੇ ਉੱਤੇ ਲਿਖਿਆ ਸੀ ਕਿ ਭਾਈ ਮੰਝ, ਇਸ ਮੇਵੜੇ ਦੇ ਨਾਲ ਹੀ, ਇਸ ਸਿੱਖ ਦੇ ਨਾਲ ਹੀ ਤੁਸੀਂ ਜਲਦੀ ਅੰਮ੍ਰਿਤਸਰ ਸਾਹਿਬ ਆ ਜਾਓ।
ਉਸ ਵੇਲੇ ਪਰਿਵਾਰ ਨੇ ਇਹ ਨਹੀਂ ਕਿਹਾ ਕਿ ਅਸੀਂ ਤਾਂ ਦੋਵੇਂ ਮਾਵਾਂ ਧੀਆਂ ਉਧਰ ਸੇਠ ਦੇ ਕੋਲ ਕੰਮ ਕਰਦੀਆਂ, ਇੱਕ ਬੱਚਾ ਹੈ, ਉਹ ਨਿਆਣਾ ਹੈ। ਉਹਨਾਂ ਨੇ ਇਹ ਵਿਛੋੜਾ ਨਹੀਂ ਸਮਝਿਆ। ਉਹਨਾਂ ਨੇ ਗੁਰੂ ਦਾ ਪਿਆਰ ਸਮਝ ਕੇ ਕਿਹਾ ਕਿ ਗੁਰੂ ਜੀ ਦੀ ਕਿਰਪਾ ਹੋ ਗਈ ਹੈ, ਇੱਕ ਕਦਮ ਗੁਰੂ ਜੀ ਨੇ ਸਾਨੂੰ ਆਪਣੇ ਨਾਲ ਮਿਲਾਇਆ, ਇੱਕ ਸਿੱਖ ਪਰਿਵਾਰ ਜੀ, ਇੱਕ ਜੀ ਗੁਰੂ ਨੇ ਸੱਦ ਲਿਆ ਹੈ, ਦੂਜਿਆਂ ਉੱਤੇ ਵੀ ਕਿਰਪਾ ਛੇਤੀ ਕਰਨਗੇ, ਸਾਨੂੰ ਵੀ ਗੁਰੂ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਮਿਲਾ ਲੈਣਗੇ। ਸੋ ਸਾਧ ਸੰਗਤ ਜੀ, ਉਸੇ ਵੇਲੇ ਹੀ ਪਰਿਵਾਰ ਨੇ ਬੜੇ ਖੁਸ਼ ਹੋ ਕੇ ਉਸ ਮੇਵੜੇ ਦੇ ਨਾਲ ਹੀ ਭਾਈ ਮੰਝ ਜੀ ਚੱਲ ਪਏ ਨੇ। ਚੱਲ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਆਏ ਤੇ ਸਿੱਖ ਨੇ ਵੀਹ ਰੁਪਈਏ ਦਰਸ਼ਨੀ ਮੋਖ ਗੁਰੂ ਜੀ ਨੂੰ ਫੜਾਈ ਤੇ ਗੁਰੂ ਜੀ ਨੇ ਕਿਹਾ, ਇਹਨੂੰ ਲੰਗਰਾਂ ਦੇ ਵਿੱਚ ਲਾ ਦਿਓ, ਮਾਇਆ ਲੰਗਰਾਂ ਦੇ ਵਿੱਚ ਲਾ ਦਿਓ ਵੀਹ ਰੁਪਈਏ। ਸਿੱਖ ਨੂੰ ਹੁਕਮ ਹੋਇਆ, ਇਸ ਨੂੰ ਇੱਕ ਰੱਸਾ ਦਿਓ ਤੇ ਇੱਕ ਸ਼ਾਸਤਰ ਦਿਓ, ਜੇ ਜੰਗਲ ਵਿੱਚ ਜਾ ਕੇ ਰੋਜ਼ਾਨਾ ਲੰਗਰਾਂ ਦੀ ਸੇਵਾ ਵਾਸਤੇ ਬਾਲਣ ਲੈ ਕੇ ਆਇਆ ਕਰੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਕੋਈ ਸਮਾਂ ਚੱਲਦਾ ਗਿਆ। ਭਾਈ ਮੰਝ ਨੇ ਬਹੁਤ ਧੰਨਵਾਦ ਤੇ ਆਪ ਗੁਰੂ ਜੀ ਦਾ ਸ਼ੁਕਰਾਨਾ ਕੀਤਾ ਕਿ ਉਹਨਾਂ ਨੇ ਬੜੀ ਵਧੀਆ ਸੇਵਾ ਦਿੱਤੀ, ਸੇਵਾ ਨਿਭਾਉਂਦੇ ਰਹੇ। ਇੱਕ ਦਿਨ ਹੋਇਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਾਂਗਰੀ ਨੂੰ ਕਿਹਾ, ਇੱਥੇ ਇੱਕ ਭਾਈ ਮੰਝ ਨਾਮ ਦਾ ਕੋਈ ਸਿੱਖ ਹੈ? ਤੇ ਲਾਂਗਰੀ ਨੇ ਕਿਹਾ, ਜੀ ਇੱਥੇ ਸਿੱਖ ਹੈ ਜੋ ਰੋਜ਼ਾਨਾ ਹੀ ਲੰਗਰਾਂ ਵਾਸਤੇ ਸੁੱਕਾ ਬਾਲਣ ਲੈ ਕੇ ਆਉਂਦਾ ਹੈ ਜੰਗਲ ਵਿੱਚੋਂ। ਤੇ ਸਤਿਗੁਰੂ ਕਹਿਣ ਲੱਗੇ, ਉਹ ਭੋਜਨ ਪਾਣੀ ਕਿੱਥੋਂ ਛਕਦਾ? ਲਾਂਗਰੀ ਨੇ ਕਿਹਾ, ਜੀ ਉਹ ਭੋਜਨ ਪੰਗਤ ਵਿੱਚ ਬੈਠ ਕੇ ਲੰਗਰ ਵਿੱਚੋਂ ਛਕਦਾ ਹੈ। ਸਤਿਗੁਰੂ ਕਹਿਣ ਲੱਗੇ, ਉਸ ਨੂੰ ਕਿਹੋ ਕਿ ਸੇਵਾ ਤੇ ਨਾ ਹੋਈ, ਇਹ ਤਾਂ ਮਜ਼ਦੂਰੀ ਹੋਈ, ਬਾਲਣ ਲਿਆ ਕੇ ਦਿੰਦਾ ਹੈ, ਨਾਲ ਗੁਰੂ ਕੇ ਲੰਗਰਾਂ ਵਿੱਚੋਂ ਭੋਜਨ ਛਕ ਲੈਂਦਾ, ਇਹ ਸੇਵਾ ਨਾ ਹੋਈ, ਇਹ ਤਾਂ ਮਜ਼ਦੂਰੀ ਹੈ। ਜਦੋਂ ਲਾਂਗਰੀ ਨੇ ਇਹ ਬਚਨ ਭਾਈ ਮੰਝ ਜੀ ਨੂੰ ਕਿਹਾ ਕਿ ਗੁਰੂ ਜੀ ਦਾ ਹੁਕਮ ਹੈ ਕਿ ਇਹ ਤਾਂ ਸੇਵਾ ਨਾ ਹੋਈ, ਤੁਸੀਂ ਲੰਗਰ ਦੇ ਵਿੱਚ ਜਿਹੜੀ ਸੇਵਾ ਕਰਨੀ ਕਰਨੀ ਹੈ, ਪਰ ਆਪਣਾ ਭੋਜਨ ਪਦਾਰਥ ਜੋ ਆ ਪਾਸਿਓਂ ਛਕਣਾ। ਉਸ ਦਿਨ ਤੇ ਸੇਵਾ ਹੋਰ ਵਧਾਤੀ ਤੇ ਗੁਰੂ ਦਾ ਸ਼ੁਕਰਾਨਾ ਕੀਤਾ ਕਿ ਗੁਰੂ ਜੀ ਸਾਡੀ ਸਿੱਖੀ ਦੀ ਹੋਰ ਵੀ ਸੇਖ ਸੰਭਾਲ ਆਪ ਕਰਦੇ ਆ। ਇਸ ਵਾਸਤੇ ਗੁਰੂ ਜੀ ਦਾ ਬਚਨ ਬਾਲਣ ਲੰਗਰ ਦੇ ਵਿੱਚ ਵੀ ਲਿਆਉਣਾ ਤੇ ਇੱਕ ਪੰਡ ਹੋਰ ਲਿਆ ਕੇ ਪਾਸੇ ਵੇਚ ਕੇ ਉਹਦੇ ਵਿੱਚੋਂ ਆਪਣਾ ਭੋਜਨ ਪਾਣੀ ਕਰਨਾ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਕੁਝ ਸਮਾਂ ਚੱਲਦਾ ਗਿਆ ਤੇ ਸ਼ਾਮ ਦਾ ਵਕਤ ਹੈ। ਭਾਈ ਮੰਝ ਜੀ ਜੰਗਲਾਂ ਦੇ ਵਿੱਚ ਗਏ, ਸ਼ਾਮ ਦੇ ਇੱਕ ਗੇੜਾ ਲਿਆਉਣ ਵਾਸਤੇ। ਉਧਰੋਂ ਪਰਮਾਤਮਾ ਦੀ ਕਿਰਪਾ ਇਹੋ ਜਿਹੀ ਹੋਈ, ਬਚਨ ਇਹੋ ਜਿਹਾ ਹੋਇਆ, ਜ਼ੋਰ ਦੀ ਹਨੇਰੀ ਝੱਖੜ ਆ ਗਿਆ ਤੇ ਜਿਹਦੇ ਨਾਲ ਭਾਈ ਮੰਝ ਜੀ ਨੇ ਸਿਰ ਤੇ ਪੰਡ ਚੁੱਕੀ ਹੈ, ਉਹ ਇੱਕ ਕਦਮ ਵੀ ਹਨੇਰੀ ਤੇਜ਼ ਹਵਾ ਅੱਗੇ ਨਹੀਂ ਤੁਰਨ ਦਿੰਦੀ। ਉਧਰੋਂ ਹਨੇਰਾ, ਉਧਰੋਂ ਹਨੇਰੀ ਦੇ ਨਾਲ ਮਿੱਟੀ ਘੱਟਾ ਉੱਡ ਉੱਡ ਕੇ ਅੱਖਾਂ ਦੇ ਵਿੱਚ ਪਿਆ, ਦਿਸਦਾ ਨਹੀਂ, ਸੁੱਝਦਾ ਨਹੀਂ। ਤੇ ਹਵਾ ਨੇ ਧਕੇਲ ਕੇ ਬਿਨਾਂ ਮੌਣ ਤੋਂ ਖੂਹ ਦੇ ਵਿੱਚ ਭਾਈ ਜੀ ਨੂੰ ਸੁੱਟ ਦਿੱਤਾ। ਜਿਸ ਵੇਲੇ ਉਹ ਖੂਹ ਦੇ ਵਿੱਚ ਪਾਣੀ ਥੋੜਾ ਥੋੜਾ, ਉਹ ਜਿਵੇਂ ਜ਼ਿਆਦਾ ਟੋਆ ਡੂੰਘਾ ਹੁੰਦਾ ਨਾ, ਇਸ ਤਰੀਕੇ ਦਾ ਹੈ ਉਹ ਖੂਹ, ਉਹਦੇ ਵਿੱਚ ਪਾਣੀ ਹੈ, ਡਿੱਗ ਪਏ। ਦੇਵਨੇਤ ਦੇ ਨਾਲ ਭਾਈ ਸਾਹਿਬ ਜੀ ਪੈਰਾਂ ਪਰ ਨਹੀਂ ਡਿੱਗੇ ਤੇ ਪੰਡ ਸਿਰ ਤੇ ਹੀ ਹੈ। ਰਾਤ ਪੈ ਗਈ, ਕਿਹਨੇ ਪੁੱਛਣਾ ਸੀ? ਉਧਰ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਤ ਜਾਗਦੇ ਰਹੇ। ਗੁਰੂ ਜੀ ਦਾ ਬਚਨ ਹੁਕਮ ਹੈ, ਆਪਣੇ ਸਿੱਖ ਦੀ ਪ੍ਰੀਖਿਆ ਕਰ ਰਹੇ ਨੇ। ਭਾਈ ਸਾਹਿਬ ਜੀ ਨੇ ਜਦੋਂ ਸ਼ਾਮ ਪਈ ਤੇ ਉਸੇ ਤਰ੍ਹਾਂ ਹੀ ਇੱਕ ਹੱਥ ਦੇ ਨਾਲ ਪਾਣੀ ਦੇ ਨਾਲ ਛੱਟੇ ਮਾਰੇ ਆਪਣੇ ਮੂੰਹ ਦੇ ਉੱਤੇ, ਅੱਖਾਂ ਦੇ ਉੱਤੇ, ਜੋ ਮਿੱਟੀ ਘੱਟਾ ਅੱਖਾਂ ਦੇ ਵਿੱਚ ਪਿਆ ਸੀ, ਹੱਥ ਨੂੰ ਧੋਤਾ ਤੇ ਰਹਿਰਾਸ ਸਾਹਿਬ ਜੀ ਦੇ ਪਾਠ ਦਾ ਭੋਗ ਪਾਇਆ, ਸੋਹਿਲੇ ਸਾਹਿਬ ਦਾ ਭੋਗ ਪਾਇਆ। ਰਾਤ ਇਸ ਤਰ੍ਹਾਂ ਬੀਤ ਗਈ, ਅੰਮ੍ਰਿਤ ਵੇਲਾ ਹੋਇਆ, ਉਸ ਵੇਲੇ ਜਪਜੀ ਸਾਹਿਬ ਦਾ ਪਾਠ ਕੀਤਾ, ਤਿੰਨ ਅਰਦਾਸਾਂ ਕੀਤੀਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ, ਜਿੱਥੇ ਆਪਣੇ ਭਲੇ ਦੀ ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਕਿਹਾ, ਮਾਲਕ ਕਿਰਪਾ ਕਰਿਓ ਜੇ ਮੇਥੋਂ ਆਹ ਗਲਤੀ ਹੋ ਗਈ ਕਿ ਮੈਂ ਸ਼ਾਮ ਦੇ ਵੇਲੇ ਦਾ ਗੁਰੂ ਕੇ ਲੰਗਰਾਂ ਵਿੱਚ ਬਾਲਣ ਦੀ ਸੇਵਾ ਨਹੀਂ ਪਹੁੰਚਾ ਸਕਿਆ। ਮਹਾਰਾਜ ਕਿਰਪਾ ਕਰਿਓ, ਇਹ ਤੁਹਾਡੀ ਸੇਵਾ ਵਾਸਤੇ ਬਾਲਣ ਅਜੇ ਸੁੱਕਾ, ਗਿੱਲਾ ਨਹੀਂ ਹੋਇਆ। ਉਧਰ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਬਾਹ ਹੋਈ, ਦੀਵਾਨ ਦੇ ਵਿੱਚੋਂ ਛੇਤੀ ਛੇਤੀ ਉੱਠ ਕੇ ਨੰਗੇ ਪੈਰੀਂ ਉਧਰ ਨੂੰ ਚੱਲ ਪਏ। ਕਹਿੰਦੇ ਰੱਸੇ ਲੈ ਕੇ ਆਓ, ਰੱਸੇ ਲੈ ਕੇ ਆਓ। ਮੰਗਰੇ ਸੰਗਤਾਂ ਰੱਸੇ ਲੈ ਕੇ, ਤੇ ਕੋਈ ਗੁਰੂ ਪਾਤਸ਼ਾਹ ਜੀ ਦਾ ਜੋੜਾ ਲੈ ਕੇ, ਕੋਈ ਗੁਰੂ ਸਾਹਿਬ ਜੀ ਦੇ ਵਾਸਤੇ ਘੋੜਾ ਲੈ ਕੇ, ਕੋਈ ਗੁਰੂ ਸਾਹਿਬ ਜੀ ਵਾਸਤੇ ਪਾਲਕੀ ਲੈ ਕੇ ਭੱਜੇ ਆਏ ਸਿੱਖ। ਪਰ ਚਲਦੇ ਚਲਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਛੇਤੀ ਛੇਤੀ ਕਾਹਲੀ ਕਾਹਲੀ ਉਸ ਪਾਸੇ ਗਏ ਜਿੱਥੇ ਖੂਹ ਦੇ ਵਿੱਚ, ਜੰਗਲਾਂ ਦੇ ਵਿੱਚ ਭਾਈ ਮੰਝ ਜੀ ਪਾਣੀ ਵਿੱਚ ਖੜੇ ਐ। ਤੇ ਗੁਰੂ ਜੀ ਆ ਕੇ ਉੱਥੇ ਆਵਾਜ਼ ਦਿੱਤੀ ਸਤਿਗੁਰਾਂ ਨੇ, ਭਾਈ ਤੂੰ ਖੂਹ ਵਿੱਚ ਕੌਣ ਹੈ? ਤੇ ਭਾਈ ਜੀ ਨੇ ਬੇਨਤੀ ਕੀਤੀ, ਜੀ ਮੈਂ ਮੰਝ ਗੁਰੂ ਦਾ ਸੇਵਾਦਾਰ, ਗੁਰੂ ਘਰ ਦਾ ਸੇਵਾਦਾਰ। ਸੱਚੇ ਪਾਤਸ਼ਾਹ ਜੀ ਨੇ ਕਿਹਾ, ਚੱਲ ਤੇ ਰੱਸਾ ਫੜ, ਪੰਡ ਸੁੱਟ ਦੇ, ਤੈਨੂੰ ਕੱਢ ਲਈਏ ਬਾਹਰ।
ਤੇ ਭਾਈ ਮੰਝ ਜੀ ਨੇ ਕਿਹਾ, ਨਹੀਂ ਜੀ, ਇਹ ਗੁਰੂ ਘਰ ਦੀ ਲੰਗਰਾਂ ਦੀ ਸੇਵਾ ਇਹਦੇ ਨਾਲ ਚੱਲਣੀ ਹੈ, ਇਹ ਅਜੇ ਤੱਕ ਤੇ ਗੁਰੂ ਦੀ ਕਿਰਪਾ ਨਾਲ ਸੁੱਕਾ ਹੈ। ਸਭ ਤੋਂ ਪਹਿਲਾਂ ਇਹ ਪੰਡ ਬਾਲਣ ਦੀ ਸੁੱਕੀ ਕੱਢੋਗੇ ਤੇ ਬਾਅਦ ਵਿੱਚ ਮੈਨੂੰ ਕੱਢਣਾ। ਸਤਿਗੁਰਾਂ ਨੇ ਉਸੇ ਵੇਲੇ ਸਿੱਖ ਵੀ ਆ ਗਏ, ਰੱਸੇ ਲਮਕਾਏ ਤੇ ਜਿਹਦੇ ਨਾਲ ਪੰਡ ਪਹਿਲਾਂ ਕੱਢੀ ਤੇ ਉਦੋਂ ਬਾਅਦ ਭਾਈ ਮੰਝ ਜੀ ਨੂੰ ਖੂਹ ਦੇ ਵਿੱਚੋਂ ਕੱਢਿਆ। ਜਿਸ ਵੇਲੇ ਭਾਈ ਮੰਝ ਜੀ ਬਾਹਰ ਨਿਕਲੇ ਤੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥਾਂ ਵਿੱਚ ਰੱਸਾ ਦੇਖਿਆ ਤੇ ਭਾਈ ਮੰਝ ਨੇ ਕਿਹਾ, ਸੱਚੇ ਪਾਤਸ਼ਾਹ, ਹੋਰ ਕੌਣ ਹੈ ਜਿਹੜਾ ਰੱਸਾ ਲਮਕਾ ਕੇ ਡੁੱਬਦੇ ਨੂੰ ਖੂਹ ਦੇ ਵਿੱਚੋਂ ਕੱਢੇ? ਹੋਰ ਕੌਣ ਹੈ ਜਿਹੜਾ ਇਹ ਮਨੁੱਖਾ ਜੀਵਨ ਇਹਨੂੰ ਸਫਲਾ ਕਰਨ ਵਾਸਤੇ ਸਹਾਇਤਾ ਕਰੇ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਆਪ ਦਾ ਲੱਖ ਲੱਖ ਸ਼ੁਕਰ ਹੈ। ਤੇ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਭਾਈ ਮੰਝ ਜੀ ਨੂੰ ਕਿਹਾ, ਮੰਗੋ, ਜੋ ਮੰਗਦੇ ਆ ਉਹੀ ਤੁਹਾਨੂੰ ਦੇਵਾਂਗੇ, ਤੁਹਾਡੇ ਤੇ ਖੁਸ਼ ਆ। ਤੇ ਭਾਈ ਮੰਝ ਜੀ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਇਹ ਕਿਰਪਾ ਕਰਿਓ, ਹੋਰ ਮੰਗਣ ਤੋਂ ਬਚਾਇਓ ਜੇ, ਮੈਂ ਜਾਚਕ ਨਾ ਬਣਾ, ਕਿਸੇ ਕੋਲੋਂ ਨਾ ਮੰਗਾਂ ਕੁਝ ਵੀ। ਮਹਾਰਾਜ ਆਪਦੇ ਘਰ ਦੀ ਦਾਤ ਬਖਸ਼ ਦਿਓ, ਸਿੱਖੀ ਦਾਤ ਤੇ ਨਾਮ ਕਦੇ ਵਿਸਰੇ ਨਾ, ਇਹ ਬਖਸ਼ ਦਿਓ। ਸਤਿਗੁਰਾਂ ਜੀ ਨੇ ਖੁਸ਼ ਹੋ ਕੇ ਭਾਈ ਮੰਝ ਜੀ ਨੂੰ ਆਪਣੀ ਗਲਵੱਕੜੀ ਵਿੱਚ ਲਿਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਕਿਸੇ ਸਮੇਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਵਰਦਾਨ ਦਿੱਤਾ ਸੀ, ਦੋਹਤਾ ਬਾਣੀ ਕਾ ਬੋਹਿਥਾ, ਉਹ ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਉਹੋ ਹੀ ਵਰਦਾਨ ਭਾਈ ਮੰਝ ਨੂੰ ਦਿੱਤਾ। ਗਲਵੱਕੜੀ ਵਿੱਚ ਲੈ ਕੇ ਉਸ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ, ਵਰਦਾਨ ਦਿੱਤਾ, ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜੱਗ ਲੰਘਣ ਹਾਰਾ। ਸੋ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੀ ਸੇਵਾ ਕੀਤੀ, ਉਹਨਾਂ ਨੂੰ ਜੱਗ ਪੂਜਦਾ ਹੈ ਤੇ ਉਹ ਗੁਰੂ ਦੇ ਪਿਆਰ ਵਾਲੇ ਹੈ। ਜਿਵੇਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰੂ ਅਰਜਨ ਦੇਵ ਜੀ ਨੂੰ ਵਰਦਾਨ ਦਿੱਤਾ ਸੀ, ਦੋਹਤਾ ਬਾਣੀ ਦਾ ਬੋਹਿਥਾ, ਤੇ ਅੱਜ ਗੁਰੂ ਅਰਜਨ ਦੇਵ ਜੀ ਆਪਣੇ ਇੰਨੇ ਪਿਆਰ ਦੇ ਨਾਲ ਦਿੱਤਾ ਕਿ ਐਡਾ ਵੱਡਾ ਐਡਾ ਵੱਡਾ ਇਹ ਵਰਦਾਨ ਕਿਸੇ ਨੇ ਨਹੀਂ ਦਿੱਤਾ ਕਿ ਜਿਹਦੀ ਸ਼ਰਨ ਪਿਆਂ ਜਗਤ ਦੀ ਕਲਿਆਣ ਹੋਊਗੀ। ਉਹ ਗੁਰੂ ਜੀ ਨੇ ਵਰਦਾਨ ਭਾਈ ਮੰਝ ਨੂੰ ਦੇ ਦਿੱਤਾ ਕਿ ਜਿਹੜਾ ਵੀ ਇਹਨਾਂ ਦੀ ਸ਼ਰਨ ਆਊਗਾ, ਇਹੋ ਜਿਹੀ ਧਾਰਨ ਸਿੱਖੀ ਕਰੇਗਾ, ਉਹਨੂੰ ਸੰਸਾਰ ਸਮੁੰਦਰ ਤੋਂ ਪਾਰ ਹੋਣ ਵਿੱਚ ਕੋਈ ਦੇਰ ਨਹੀਂ ਲੱਗੇਗੀ। ਮੰਝ ਗੁਰੂ ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜੱਗ ਲੰਘਣ ਹਾਰਾ। ਇਹ ਬੇੜੇ ਦਾ, ਜਹਾਜ਼ ਦਾ ਕੰਮ ਕਰੇਗਾ। ਜਿਹੜਾ ਵੀ ਇਹਨਾਂ ਦਾ ਨਾਮ ਲਵੇਗਾ, ਜਿਹੜਾ ਵੀ ਇਹਨਾਂ ਦੀ ਕਮਾਈ ਸਿੱਖੀ ਵਾਂਗ ਸਿੱਖੀ ਧਾਰਨ ਕਰੇਗਾ, ਉਹ ਭਵ ਸਾਗਰ ਤੋਂ ਪਾਰ ਹੋ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।